ਹਾਂਜੀ।
ਕੀ ਗੱਲ ਹੋਈ ਹੈ? ਵਾਰਡ ਨੰਬਰ 1 ਦੇ ਵਿੱਚ ਕਾਂਗਰਸ ਦੇ ਕੈਂਡੀਡੇਟ ਹੋ।
ਹਾਂਜੀ।
ਤੇ ਕੀ ਲੱਗੀ ਵੋਟ ਜਿਹੜੀ ਤੁਹਾਡੀ ਕੱਟੀ ਗਈ ਹੈ, ਕੀ ਕਾਰਨ ਹੋਇਆ? ਕੀ
ਇਹ ਹੁਣ ਮੈਨੂੰ ਨਹੀਂ ਪਤਾ ਕਿਉਂ ਕੱਟੀ ਗਈ ਹੈ। ਜਿੰਨੇ ਵੀ ਮੇਰੇ ਸਪੋਰਟਰ ਸੀ, ਸਾਰਿਆਂ ਦੀ ਵੋਟ ਕੱਟੀ ਗਈ ਹੈ।
ਸਾਡਾ ਆਪ ਆ ਦੇਖੋ।
ਕੱਲ ਤੱਕ ਮੇਰੀ ਕੱਲ ਤੱਕ ਮੇਰੀ ਪ੍ਰੈਜ਼ੈਂਟ ਸੀ ਔਰ ਅੱਜ ਇਹ ਕਿਉਂ ਉਹਦੇ ਵਿੱਚ ਐਬਸੈਂਟ ਹੋ ਗਈ? ਸਾਰੀਆਂ ਡਿਲੀਟ ਕਿਉਂ ਹੋ ਗਈਆਂ? ਮੇਰੇ ਪਰਿਵਾਰ ਦੀਆਂ ਵੀ ਹੋ ਗਈਆਂ।
ਜਿਹੜੀ ਤੁਹਾਡੇ ਕੋਲ ਲਿਸਟ ਆ, ਹੈਗੀ ਆ?
ਉਹਦੇ ਵਿੱਚ ਹੈਗੀ ਆ। ਉਹਦੇ ਵਿੱਚ ਹੈਗੀ ਹੈ ਜੀ।
ਵੋਟ ਪਾਉਣ ਗਏ ਹੋ?
ਐਸਡੀਐਮ ਨੇ ਚੈੱਕ ਕੀਤੀ ਹੈ, ਵੈਰੀਫਾਈ ਕੀਤੀ ਹੈ, 8 ਵਾਰੀ ਲਿਸਟਾਂ ਦੀ ਵੈਰੀਫਾਈ ਹੋਈ ਹੈ, ਹਾਈਲਾਈਟ ਹੋਈ ਵੀ ਹੈ। ਉਹਨਾਂ ਨੇ ਫੋਨ ਦੇ ਵਿੱਚ ਵੀ ਦੇਖਿਆ ਹੈ, ਔਰ ਉਹ ਗਈ ਕਿੱਥੇ ਵੋਟ ਫਿਰ ਮੇਰੀ ਅੱਜ?
ਅੰਦਰ ਵੋਟ ਪਾਉਣ ਗਏ ਸੀ ਤਾਂ ਕੀ
ਮੈਂ ਵੋਟ ਪਾਣ ਗਈ ਸੀ, ਉਹ ਕਹਿੰਦੇ ਤੁਹਾਡੀ ਹੈ ਨਹੀਂ, ਡਿਲੀਟ ਹੈ।
ਬੀਐਲਓ ਕੋਲ ਹੈਗੀ ਆ। ਪੁੱਛਿਆ ਨਹੀਂ?
ਬੀਐਲ ਉਹ ਕਹਿੰਦੇ ਸਾਡੇ ਕੋਲ ਹੈ ਨਹੀਂ, ਅਸੀਂ ਪਾਣ ਨਹੀਂ ਦੇਣੀ। ਬੀਐਲਓ ਕੋਲ ਪੁੱਛਿਆ, ਉਹਨਾਂ ਦੇ ਕੋਲ ਹੈਗੀ ਹੈ ਮੇਰੀ ਵੋਟ।
ਧੱਕਾ ਕਰ ਰਹੇ ਸ਼ਰੇਆਮ।
ਇਹ ਕਿਉਂ ਧੱਕਾ ਕਰ ਰਹੇ ਆ? ਮੈਂ ਕੈਂਡੀਡੇਟ ਆ, ਫਿਰ ਇਹ ਵੋਟਾਂ ਪੈਣਗੀਆਂ ਕਿਵੇਂ ਸਾਰੇ ਵਾਰਡਾਂ ਦੇ ਵਿੱਚ?
ਪਹਿਲੀ ਵਾਰ ਇੰਨਾ ਧੱਕਾ
ਕੀ ਲੱਗਦਾ ਵਾ ਕਿ ਵੀ
ਮੈਂ ਵੋਟ ਨਹੀਂ ਪਾਣ ਦੇਣੀ ਆ ਕਿਸੇ ਨੂੰ ਵੀ।
ਕੀ ਲੱਗਦਾ ਵਾ ਕਿ ਮਤਲਬ ਕੀ ਕੀ ਹੋ ਸਕਦਾ, ਕੀ ਕਹਿ ਸਕਦੇ ਹੋ, ਕੀ ਲੱਗਦਾ ਤੁਹਾਨੂੰ ਵੀ ਕਾਰਨ ਕੀ ਹੋ?
ਇਹ ਵੋਟਾਂ ਕਰੋ, ਇਹਨਾਂ ਨੂੰ ਸਹੀ ਕਰੋ ਹੁਣ ਤੁਸੀਂ ਆ ਕੇ।
ਅਸੀਂ ਵੀਰ ਜੀ ਜਿੱਤਦੇ ਪਏ ਸੀ, ਸਾਡੀ ਜਿੱਤ ਯਕੀਨੀ ਸੀਗੀ। ਇਹਨਾਂ ਨੇ ਆਪਣੀ ਹਾਰ ਦੇਖਦੇ ਹੋਏ ਇਹ ਸਾਰਾ ਕਦਮ ਚੁੱਕਿਆ। ਰਾਤੋਂ ਰਾਤ ਤੁਸੀਂ ਲਾ ਲਓ ਹਿਸਾਬ, ਸਾਡਾ ਪੰਡਾਲ ਲੱਗਿਆ ਵੀ ਇਹਨਾਂ ਨੇ ਪੈਪਾਂ ਤੱਕ ਚੱਕਦੇ, ਟੈਂਟ ਤੱਕ ਚੱਕਤਾ, ਵੀ ਸਾਨੂੰ ਇਹਨਾਂ ਦੇ ਇੱਥੇ ਬੂਥ ਲਾਉਣਾ, ਇਹਨਾਂ ਨੂੰ ਬੂਥ ਨਾ ਲਾਉਣਾ ਪਵੇ। ਅਸੀਂ ਆਪਣਾ ਬੂਥ ਦੁਬਾਰਾ ਇੱਧਰ ਕਰਕੇ ਲਾਇਆ। ਇਹਨਾਂ ਕਦੇ ਅੱਜ ਤੱਕ ਨਹੀਂ ਦੇਖਿਆ ਜਾਂਦਾ ਧੱਕਾ ਐਸ ਸਰਕਾਰ ਕਰ ਰਹੀ ਹੈ, ਆਪਣੀ ਹਾਰ ਦੇਖ ਕੇ ਕਰ ਰਹੀ ਹੈ ਜੋ ਵੀ ਕਰਦੀ ਹੈ।
ਮਨੋਜ ਗਰਗ ਜੀ ਖੜੇ ਹੋ, ਕੈਂਡੀਡੇਟ ਹੋ ਤੁਸੀਂ, ਤੇ ਕਿੰਨੀਆਂ ਵੋਟਾਂ ਸੀ ਜਿਹੜੀਆਂ ਆਪਣੀਆਂ ਹੈਗੀਆਂ?
1204 ਵੋਟਾਂ ਸੀਗੀਆਂ ਜੀ।
ਤੁਹਾਡੀਆਂ ਆਪਣੀਆਂ ਫੈਮਿਲੀ ਦੀਆਂ ਵੋਟਾਂ ਕਿੰਨੀਆਂ ਸੀ?
ਸਾਡੀਆਂ ਪੰਜ ਵੋਟਾਂ ਸੀ।
ਤੇ ਕਿੰਨੀਆਂ ਕੱਟੀਆਂ ਗਈਆਂ, ਕਿਹੜੀ ਕਿਹੜੀ ਵੋਟ ਕਿੱਦਾਂ ਦੀ ਹੋਈ?
ਸਾਡੀਆਂ ਤਿੰਨ ਕੱਟੀਆਂ ਗਈਆਂ।
ਹਾਂਜੀ।
ਮੇਨ ਕੈਂਡੀਡੇਟ ਦੀ ਵੋਟ ਕੱਟੀ ਗਈ, ਜਿਹੜੀ ਐਸਡੀਐਮ ਸਾਹਿਬ ਨੇ ਉਦੋਂ ਫਾਈਲ 14 ਤਰੀਕ ਤੱਕ ਸਾਡੀਆਂ ਵੋਟਾਂ ਵਿੱਚ ਸੀ, ਅੱਜ ਵੀ ਵੋਟਾਂ ਵਿੱਚ ਨੇ, ਪਰ ਇਹਨਾਂ ਨੇ ਇੱਕ ਹੋਰ ਲਿਸਟ ਲਿਆ ਕੇ ਉਹਦੇ ਤੇ ਸਾਰੀਆਂ ਤੇ ਡਿਲੀਟ ਡਿਲੀਟ ਉਹਦੀ ਮੋਹਰ ਲਾ ਕੇ ਕਹਿ ਦਿੰਦੇ ਆ ਤੁਹਾਡੀ ਵੋਟ ਕੱਟੀ ਗਈ ਜੀ।
ਜਦੋਂ ਫਾਈਲ ਭਰਨ ਗਏ ਸੀ ਤਾਂ ਉਸ ਟਾਈਮ ਸਾਰੀਆਂ ਤੋਂ ਪ੍ਰੋਪਰ ਸਹੀ ਸੀ ਸਾਰਾ ਕੁਝ?
ਬਿਲਕੁਲ ਸਹੀ ਸੀਗਾ ਜੀ, ਬਿਲਕੁਲ ਸਹੀ ਸੀਗਾ।
ਅੱਜ ਫਿਰ ਉਹਨਾਂ ਨੂੰ ਪੁੱਛਿਆ ਨਹੀਂ ਅੰਦਰ ਜਿਹੜੇ ਬੈਠੇ ਸੀਗੇ ਵੀ ਹਾਂ ਵੀ ਜਦੋਂ ਫਾਈਲ ਭਰੀ ਆ, ਖੁਦ ਕੈਂਡੀਡੇਟ ਆ ਜਿਹੜੀ ਵੋਟ ਕੱਟੀ ਗਈ ਹੈ?
ਉਹ ਕਹਿੰਦੇ ਜੀ ਸਾਨੂੰ ਨਹੀਂ ਪਤਾ। ਅੱਜ ਕਹਿੰਦੇ ਨੇ ਸਾਨੂੰ ਮਗਰੋਂ ਆਰਡਰ ਆ। ਇਹ ਸਰਕਾਰ ਦਾ ਧੱਕਾ।
ਆਰਡਰ ਹੈ ਉਹਨਾਂ ਦਾ?
ਹਾਂਜੀ।
ਕੀ ਆਰਡਰ ਆ, ਪੁੱਛਣਾ ਜੀ, ਕਿਸ ਚੀਜ਼ ਦਾ ਆਰਡਰ ਹੈ?
ਆ ਜਿਹੜੀ ਲਿਸਟ ਆ, ਅੱਜ ਰਾਤ ਨੂੰ ਇਹਨਾਂ ਨੇ ਉਹ ਕਰੀ ਆ।
ਨਵੀਂ ਲਿਸਟ ਆਈ ਆ।
ਨਵੀਂ ਲਿਸਟ।
ਤੁਹਾਡੇ ਕੋਲ ਨਵੀਂ ਲਿਸਟ ਕਿਹੜੀ ਲਿਸਟ ਹੈਗੀ ਤੁਹਾਡੇ ਕੋਲ?
ਨਹੀਂ ਹੋਈ, ਨਹੀਂ ਹੋਈ। ਸਾਡੇ ਕੋਲ ਤਾਂ ਜਿਹੜੀ ਪਰਸੋਂ ਲਿਸਟ ਆਈ ਆ, ਪੀਡੀਐਫ ਵੀ ਆਇਆ, ਉਹ ਸਾਡੇ ਕੋਲ ਹੈਗੀ ਆ, ਮੌਜੂਦ ਆ। ਉਹਦੇ ਵਿੱਚ ਵੋਟਾਂ ਹੈਗੀਆਂ ਸਾਡੀਆਂ, ਹੈਗੀਆਂ ਨੇ। ਜਿਹੜੀ ਇਹਨਾਂ ਨੇ ਉੱਤੇ ਜਿਹੜੀ ਲਿਸਟ ਹੈ, ਦੇਖੋ ਲਿਸਟ ਅੰਦਰ ਵੀ ਹੈਗੀ ਆ, ਵੋਟਾਂ ਉਹ ਚ ਵੀ ਹੈਗੀਆਂ, ਸਿਰਫ ਉੱਥੇ ਇਹਨਾਂ ਨੇ ਮਾਰਤਾ ਡਿਲੀਟ ਡਿਲੀਟ, ਬਸ ਆਪਣੀ ਮਰਜ਼ੀ ਨਾਲ ਡਿਲੀਟ ਮਾਰਤੇ ਇਹਨਾਂ ਨੇ।
ਜਿਹੜੀ ਸਾਡੀ ਪੱਕੀ ਵੋਟ ਆ, ਉਹਨਾਂ ਨੂੰ ਕਹਿ ਕੇ ਮੋੜ ਦਿੰਦੇ ਨੇ ਵੀ ਤੁਹਾਡੀ ਵੋਟ ਡਿਲੀਟ ਆ, ਵੀ ਤੁਸੀਂ ਵੋਟ ਨਹੀਂ ਪਾ ਸਕਦੇ।
ਦੇਖੋ,
ਉਹ ਵਿਚਾਰੇ ਛੁੱਟੀ ਅੱਜ ਕਰੋ, ਵਿਚਾਰੇ ਹੁਣ ਦੁਬਾਰਾ ਕੰਮਾਂ ਤੇ ਚਲੇ ਗਏ ਜੀ ਉਹ।
ਸਵੇਰ ਦੇ ਖੜੇ ਆ ਉਹ।
ਸਵੇਰ ਦੇ ਖੜੇ ਨੇ, ਸਮਝ ਨਹੀਂ ਆਉਂਦੀ। ਮੇਰੀ ਖੁਦ ਦੀ ਵੋਟ, ਮੇਰੀ ਇੱਕ ਨੰਬਰ ਦੇ ਵਿੱਚ ਵੋਟ ਆ ਜੀ।
ਆਹ ਵੋਟਰ ਨੇ ਸਾਰੇ
ਇਸ ਟਾਈਮ ਮੇਰੀ ਵੋਟ 2 ਨੰਬਰ 'ਚ ਕਰੀ ਪਈ ਹੈ ਇਹਨਾਂ ਨੇ।
ਆਪਣੀ ਵੋਟ ਦਿਖਾਇਓ, ਆਪ ਵੋਟਰ ਕਾਰਡ।
ਆ ਦੇਖਿਓ ਜੀ ਇੱਧਰ।
ਆ ਸਾਰੇ ਵੋਟਰ ਨੇ, ਸਭ ਦੀਆਂ ਵੋਟਾਂ
ਸਾਡਾ ਵੋਟਾਂ ਕੱਟੀਆਂ ਹੋਈਆਂ ਨੇ, ਆਹ ਦੇਖੋ ਲੋਕ ਸਾਹਮਣੇ ਰਹਿੰਦੇ ਆਪਣੇ ਘਰ ਵਾਸਤੇ।
ਤੁਹਾਡੀ ਵੋਟ ਹੈ ਨਹੀਂ? ਕੀ ਨਾਮ ਤੁਹਾਡਾ?
ਮਨਦੀਪ ਜੀ।
ਤੇ ਕੀ ਕਹਿੰਦੇ ਤੁਸੀਂ ਵੋਟ ਪਾਉਣ ਗਏ ਸੀ?
ਆ ਪਾਉਣ ਗਏ ਜੀ, ਉਹ ਕਹਿੰਦੇ ਤੁਹਾਡੀ ਵੋਟ ਹੀ ਨਹੀਂ ਹੈਗੀ।
ਪਹਿਲਾਂ ਵੋਟ ਚਲੋ ਚੈੱਕ ਪਰਚੀ ਗਈ ਤੁਹਾਡੇ ਘਰੇ?
ਪਹਿਲਾਂ ਪਾਈ ਹੈ ਜੀ ਪਿਛਲੀ ਵਾਰ। ਹਾਂਜੀ, ਪਰਚੀ ਗਈ।
ਤੇ ਪਰਚੀ ਵਿੱਚ ਕੀ ਹੈ ਵੀ ਤੁਹਾਡੇ ਬੂਥ ਨੰਬਰ ਵਗੈਰਾ ਦਿੱਤਾ ਗਿਆ ਸੀ ਤੁਹਾਨੂੰ ਕਿ ਤੇ ਹੁਣ ਤੱਕ ਕੀ
ਹਾਂਜੀ, ਸਾਰਾ ਕੁਝ ਸੀਗਾ ਜੀ। ਇੱਥੋਂ ਵੀ ਲਿਆ ਜੀ, ਇੱਥੋਂ ਲਿਸਟ 'ਚ ਵੀ ਨਾਂ ਹੈਗਾ, ਉੱਥੇ ਕਹਿੰਦੇ ਵੋਟ ਕੱਟੀ ਹੋਈ ਹੈ।
ਆ ਜੀ, ਆ ਦੇਖੋ ਭਾਜੀ, ਆ ਵੋਟ ਕਾਰਡ ਹੀ ਆ। ਆ ਮੈਂ ਬੁੜੇ ਦਾ ਹੀ ਵੋਟਰ ਕਾਰਡ ਲਿਆਂਦਾ, ਮੈਂ ਆਪਦਾ ਆਧਾਰ ਕਾਰਡ ਲਿਆਂਦਾ। ਚਲੋ ਵੋਟਰ ਕਾਰਡ ਨਹੀਂ ਹੈਗਾ ਤਾਂ ਮੈਂ ਤਾਂ ਸਾਨੇ ਦਾ ਆਪਣਾ ਲੋਕਲ ਹੀ ਆ, ਆਪਣਾ ਘਰ ਵਾਰ ਆ ਜੀ। ਸਾਡਾ ਵੋਟ ਦਾ ਪਰਚੀ ਨਹੀਂ ਮਿਲ ਰਿਹਾ ਆ, ਦੱਸੋ ਅਸੀਂ ਕੀ ਕਰੀਏ?
ਕਿਹੜੇ ਨੰਬਰ ਵਾਰਡ ਤੇ ਤੁਹਾਡੀ ਵੋਟ?
ਆਪਣੇ ਰਾਮਗੜ੍ਹ ਰੋਡ ਤੇ ਜੀ, 1 ਨੰਬਰ ਵਾਰਡ ਜੀ।
ਆ ਦੇਖੋ।
ਇੱਧਰ ਆਪਣੇ
ਇੱਕ ਮਿੰਟ, ਆ ਦੇਖੋ, ਲਿਸਟ ਦੇ ਵਿੱਚ 199 ਨੰਬਰ ਅਜੇ ਕੁਮਾਰ, ਮਨੋਜ ਕੁਮਾਰ ਆ ਹੈਗੀ ਆ। ਅੰਦਰ ਬੀਐਲਓ ਕੋਲ ਵੀ ਹੈਗੀ ਆ, ਬਟ ਅੰਦਰ ਜਾ ਕੇ ਉਹ ਕਹਿੰਦੇ ਡਿਲੀਟ ਆ। ਕਿਉਂ? ਸਾਡੀਆਂ ਤਿੰਨ ਵੋਟਾਂ ਆਹ ਦੇ ਸਾਰੀਆਂ ਵੋਟਾਂ ਹੈਗੀਆਂ, ਇਹਨਾਂ ਕੋਲ ਡਿਲੀਟ ਕਿਉਂ ਨੇ? ਆ ਲਿਸਟ ਤੁਹਾਡੇ ਸਾਹਮਣੇ ਆ, ਇਹੀ ਲਿਸਟ ਅੰਦਰ ਪਈ ਆ, ਸੇਮ ਲਿਸਟ ਪਈ ਆ ਅੰਦਰ।
ਹੁਣ ਸਾਡੇ ਕਾਹਤੇ ਕੱਟਤੇ ਜੀ? ਦੇਖੋ ਅੱਗੇ।
ਆ ਲਿਸਟ ਦੇ ਵਿੱਚ ਸਾਰੀਆਂ ਹੈਗੀਆਂ ਵੋਟਾਂ ਇਹ।
ਆਹ ਦੇਖੋ ਜੀ।
ਆਜੋ ਆਜੋ।
ਕਰੋ ਕਰੋ।
ਵਾਰੀ ਵਾਰੀ ਵਾਰੀ, ਇੱਕ ਮਿੰਟ।
ਬੋਲੋ ਤੁਸੀਂ।
ਦੋ ਗੇੜੇ ਅਸੀਂ ਗਏ ਜੀ, ਮੁੜ ਕੇ ਵਾਪਸ ਆਏ।
ਅੱਗੇ ਹੋਇਆ।
ਹਾਂਜੀ, ਤੁਹਾਡੀ ਆਪ
अब वोट तो पाने नहीं दिया जी, घुरा दिया वहाँ से। बोले, वो कहते कि नहीं है वोट।
आप यहाँ से लिस्ट चेक करके गए हो, पर्ची दिखा।
बोलता है गलत पर्ची है।
पर्ची दिखाना, एक ऐसे पकड़ो पर्ची।
ਇੱਥੇ ਸਾਡੇ ਲਿਸਟ ਤੇ ਨਾਂ ਹੈਗੇ ਨੇ।
बोले गलत पर्ची है।
हाँ, क्या नाम है आपका?
प्रेमा देवी।
ਕਿੰਨਾ ਨੰਬਰ ਹੈ ਲਿਸਟ ਨੰਬਰ? दिखाओ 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 दिखाओ, आओ करो।
ਸਾਡੇ ਹੈਗੇ ਨੇ 836 ਨੰਬਰ।
ਸਾਰੀਆਂ ਲਿਸਟਾਂ 'ਚ ਵੋਟਾਂ ਨੇ ਇਹਨਾਂ ਦੀਆਂ, ਸਾਰੀਆਂ ਵੋਟਾਂ ਪਈਆਂ ਨੇ। ਇਹ ਕਹਿੰਦੇ ਆ ਵੋਟਾਂ ਹੈ ਨਹੀਂ। ਇੱਥੋਂ ਬਣਾ ਕੇ ਰਾਤ ਤੱਕ ਸਾਰੀਆਂ ਲਿਸਟ 'ਚ ਵੋਟਾਂ, ਹੁਣ ਤੱਕ ਲਿਸਟ 'ਚ ਵੋਟਾਂ। ਇਹਨਾਂ ਨੇ ਸਕੈਨਰ ਭੇਜਿਆ ਆਪ, ਉਹਨੇ ਸਕੈਨ 'ਚ ਜਿਹੜੀ ਪੀਡੀਐਫ ਆ, ਸਾਰਿਆਂ 'ਚ ਵੋਟਾਂ ਨੇ, ਸਾਰੇ ਨੰਬਰ ਨੇ। ਇਹਨਾਂ ਕੋਲ ਜਿਹੜੀ ਲਿਸਟ ਆ, ਉਹਨਾਂ 'ਚ ਲਿਸਟ ਡਿਲੀਟ ਡਿਲੀਟ। ਉਹ ਲਿਸਟ ਸਾਨੂੰ ਕਿਉਂ ਨਹੀਂ ਦਿੱਤੀ ਗਈ?
ਲੱਗਦਾ ਕਿੰਨੇ ਵੋਟਾਂ ਡਿਲੀਟ ਕੀਤੀਆਂ ਹੁਣ ਤੱਕ?
ਘੱਟ ਤੋਂ ਘੱਟ 400 ਪਲੱਸ ਵੋਟ ਕੈਂਸਲ ਕਰ ਚੁੱਕੇ ਆ। ਹੁਣ ਤੱਕ 60 70 ਵੋਟਾਂ ਮੇਰੇ ਕੋਲੋਂ ਮੈਂ ਪਰਚੀ ਬਣਾ ਕੇ ਦੇ ਚੁੱਕਿਆ। ਜਿਹੜੇ ਅੰਦਰ ਬੈਠੇ ਜਦੀ ਕਹਿੰਦੇ ਡਿਲੀਟ, ਮੇਨ ਕੈਂਡੀਡੇਟ ਦੀ ਵੋਟ ਡਿਲੀਟ। ਐਸਡੀਐਮ ਚੈੱਕ ਕੀ ਕਰਕੇ ਗਿਆ? ਫਾਈਲ ਕਿਵੇਂ ਪਾਸ ਹੋ ਗਈ ਸਾਡੀ ਜੇ ਵੋਟ ਡਿਲੀਟ ਆ?
ਅੱਗੇ ਵੀ ਪਾਉਂਦੇ ਰਹੇ ਹਾਂ ਅਸੀਂ।
ਅੱਗੇ ਬੰਦੇ ਪਾਉਂਦੇ ਨਹੀਂ, ਪਰ ਡਿਲੀਟ ਹੁਣ ਡਿਲੀਟ ਮੌਕੇ ਤੇ ਆ ਬੰਦੇ ਦੀ 8 ਵੋਟਾਂ ਨੇ।
ਖੁਦ ਕੈਂਡੀਡੇਟ ਹੋ, ਉਮੀਦਵਾਰ ਉਤਰੇ ਹੋ, ਹੁਣ ਤੱਕ ਵੋਟਾਂ ਸੀਗੀਆਂ, ਪਰ ਅੱਜ ਵੋਟ ਨਹੀਂ ਹੈਗੀ।
ਕਢਾ ਕੇ ਦਿਖਾ ਦਿਓ ਜੀ।
ਉਹ ਲਿਸਟ ਕਿਉਂ ਨਹੀਂ ਦੇ ਰਹੇ ਹੈਗੇ ਅੰਦਰੋਂ ਸਾਨੂੰ ਬਾਹਰ? ਉਹਨਾਂ ਦੇ ਕੋਲ ਹੀ ਸਪੈਸ਼ਲ ਕਿਉਂ ਉਹ ਲਿਸਟ ਹੈਗੀ ਹੈ ਜਿਹਦੇ ਵਿੱਚ ਸਾਡੀਆਂ ਵੋਟਾਂ ਹੈ ਨਹੀਂ ਗੀਆਂ? ਬਾਹਰ ਕਿਉਂ ਨਹੀਂ ਕਿਸੇ ਨੂੰ ਸ਼ੋਅ ਕਰ ਰਹੇ ਲਿਸਟ?
ਟੋਟਲ ਕਿੰਨੀਆਂ ਸੀ ਫੈਮਿਲੀ ਦੀਆਂ?
1104 ਵੋਟਾਂ, ਜਿਹ ਚੋਂ ਘੱਟ ਤੇ ਘੱਟ 400 ਵੋਟ ਡਿਲੀਟ ਕਰਤੀ। ਜਿਹੜੀ ਲਿਸਟ 'ਚ ਹੈਗੀ ਆ, ਖਾਲੀ ਅੰਦਰ ਇਹਨਾਂ ਕੋਲ ਲਿਸਟ ਆ ਇੱਕ, ਜਿਹਦੇ ਤੇ ਡਿਲੀਟ ਦਾ ਮਾਰਕਾ ਲੱਗਿਆ ਬਸ।
ਕੀ ਦੇਖਦੇ ਹੋ, ਕੀ ਦੇਖਦੇ ਹੋ, ਕਿਸ ਦੀ ਗਲਤੀ ਹੈ, ਕੀ?
ਪੰਜਾਬ ਸਰਕਾਰ ਦਾ ਪੂਰਾ ਧੱਕਾ।
ਪੰਜਾਬ ਸਰਕਾਰ ਦਾ ਧੱਕਾ, ਖਾਸ ਕਰ ਸਾਡੇ ਇੱਥੇ ਮੰਤਰੀ ਦਾ ਧੱਕਾ, ਜਿਹੜਾ ਮੰਤਰੀ ਹਰਦੀਪ ਸਿੰਘ ਮੁੰਡੀਆ, ਉਹਨੇ ਧੱਕਾ ਕਰਿਆ ਇਹ ਸਾਰਾ।
ਕਿੰਨੀਆਂ ਲਿਸਟਾਂ ਆਈਆਂ ਤੁਹਾਡੇ ਕੋਲ ਹੁਣ ਤੱਕ, ਪੁਰਾਣੀਆਂ ਜਾਂ ਨਵੀਆਂ ਕੋਈ ਲਿਸਟ?
ਸਾਡੇ ਕੋਲ ਕੱਲ ਤੱਕ ਦੀ ਲਿਸਟ ਆਈ ਹੈ, ਪੀਡੀਐਫ ਕੱਲ ਤੱਕ ਦਾ, ਉਹਦੇ ਵਿੱਚ ਵੀ ਸਾਡੀਆਂ ਵੋਟਾਂ ਨੇ।
ਰਾਤੋਂ ਰਾਤ ਇਹਨਾਂ
ਅੰਦਰ ਵੀ ਇਹਨਾਂ ਕੋਲ ਸਾਡੀਆਂ ਵੋਟਾਂ ਨੇ, ਸਿਰਫ ਡਿਲੀਟ ਦਾ ਮਾਰਕਾ ਲਾਇਆ ਇਹਨਾਂ ਨੇ।
ਅੰਦਰ ਜੇ ਰਿਪੋਰਟ ਪਾਣਗੇ ਸਿਰਫ ਉਹਨਾਂ ਕੋਲ ਵੋਟ ਨਹੀਂ ਹੈਗੀ?
ਵੋਟ ਹੈ, ਵੋਟ ਹੈ, ਡਿਲੀਟ ਲੱਗਿਆ। ਸਾਡੀ ਘੱਟ ਤੇ ਘੱਟ 200 ਵੋਟ ਮੁੜ ਗਈ ਹੁਣ ਤੱਕ ਜਿਹੜੇ ਪਾਉਣ ਆਏ ਸੀ ਬੰਦੇ। ਅਸੀਂ ਸਵੇਰੇ ਹਾਈ ਕੋਰਟ 'ਚ ਇਹਦੇ ਤੇ ਕੇਸ ਲਾਵਾਂਗੇ, ਠੀਕ ਆ ਨਾ? ਜੋ ਸੱਤ ਹੋਇਆ ਵੱਧ ਤੋਂ ਵੱਧ ਕਰਾਂਗੇ, ਅਸੀਂ ਇੰਨੇ ਚੁੱਪ ਬੈਠਣ ਵਾਲੇ ਨਹੀਂ।